ਜੋ ਬੀਤੀ ਰਾਤ ਬਾਰਿਸ਼ ਪਈ ਹੈ, ਕਿੰਨਾ ਕੁ ਫਾਇਦੇਮੰਦ ਆ ਕਿਸਾਨਾਂ ਲਈ ਇਹ?
ਬਹੁਤ ਜ਼ਿਆਦਾ ਕਿਸਾਨਾਂ ਵਾਸਤੇ ਰਾਹਤ ਹੈ ਜੀ, ਬਹੁਤ ਵੱਡੀ ਰਾਹਤ ਹੈ ਜਿਹੜੀ ਕਹਿ ਲਓ, ਜਿਹੜੀ ਕਿ ਫਸਲ ਦਾ ਅੱਜ ਅਸੀਂ ਇਹਨੂੰ ਅੱਜ ਫਸਲ ਲਾਈ ਨੂੰ ਇੱਕ ਰੇਹ ਦਾ ਵੀ ਸਾਡਾ ਫਾਇਦਾ ਹੋਇਆ। ਜਿਹੜੀ ਫਸਲ ਅੱਜ ਲੱਗੂ ਅੱਜ ਤੁਰ ਪਊ।
ਕਦੋਂ ਤੋਂ ਮੀਂਹ ਪੈ ਰਿਹਾ ਸੀਗਾ?
ਇਹ ਦੋ ਦੋ ਤਿੰਨ ਦਿਨਾਂ ਦਾ ਚੱਲਦਾ ਜੀ। ਦੋ ਤਿੰਨ ਦਿਨ ਹੋ ਗਏ, ਜਾਣੀ ਕਿ ਹੁਣ ਤਾਂ ਅੱਜ ਤਾਂ ਐ ਵੀ ਪੂਰਾ ਹੀ ਮਾਹੌਲ ਇਹ ਬਣ ਗਿਆ ਵੀ ਸ਼ਿਮਲੇ ਜਾਣ ਦੀ ਲੋੜ ਨਹੀਂ, ਇੱਥੇ ਹੀ ਉਹ।
ਪਹਿਲਾਂ ਕੀ ਪਰੇਸ਼ਾਨੀ ਆ ਰਹੀ ਸੀ?
ਬਹੁਤ ਗਰਮੀ, ਹਨੇਰੀਆਂ ਨੇ ਲਾਈਟਾਂ ਦਰਖਤ ਤੋੜਤੇ, ਦਰਖਤਾਂ ਨਾਲ ਬਾ- ਬਿਜਲੀ ਦੇ ਬਾਲੇ ਤੋੜਤੇ, ਸਾਰਾ ਕੁਝ। ਲਾਈਟ ਤਾਂ ਆਈਓ ਨਹੀਂ ਦੋ ਦਿਨ ਦੀ। ਇਹ ਤਾਂ ਮੀਂਹ ਨਾਲ ਆ ਸਾਰਾ ਸਿਸਟਮ, ਸਾਰਾ ਕੁਝ ਮੀਂਹ ਨਾਲ ਹੋਣਾ।
ਇਹਦੇ ਨਾਲ ਜਿਵੇਂ ਅਹ, ਮੋਟਰ ਦਾ ਜਿਹੜਾ ਹੈਗਾ ਪ- ਪਾਣੀ ਦੇ ਉੱਤੇ ਵੀ ਬਿਜਲੀ ਦਾ ਖਰਚਾ।
ਬਹੁਤ ਬਹੁਤ ਰਾਹਤ ਆ, ਜਿੰਨੇ ਜਿਹੜਾ ਅਸੀਂ ਥੱਲੋਂ ਪਾਣੀ ਕੱਢਣਾ ਸੀ, ਬਹੁਤ ਕੁਦਰਤੀ ਪਾਣੀ ਨਾਲ ਅਸੀਂ ਅੱਜ ਫਸਲ ਲਾ ਰਹੇ। ਕੁਦਰਤੀ ਫਸਲ ਨਾਲ ਪਾਣੀ ਲੱਗ ਰਿਹਾ ਹੈ। ਜਿਹੜਾ ਥੱਲੋਂ ਕੱਢ ਰਹੇ ਹਾਂ ਪਾਣੀ ਸਾਰਾ ਬੰਦ ਆ, ਅਜੇ ਕੋਈ ਪਾਣੀ ਦੀ ਮੋਟਰ ਚੱਲਦੀ, ਕਿਸੇ ਦੀ ਮੋਟਰ ਨਹੀਂ ਚੱਲਦੀ।
ਇਹ ਮੀਂਹ ਵਾਲਾ ਪਾਣੀ ਵੀ ਵਰਦਾਨ ਸਾਬਤ ਹੋਊਗਾ ਜੀ।
ਬਹੁਤ ਜ਼ਿਆਦਾ ਤੁਹਾਨੂੰ ਇਸੇ ਗੱਲ ਤੇ ਕਿਹਾ ਵੀ ਇੱਕ ਤਰ੍ਹਾਂ ਦੀ ਖਾਦ ਦਾ ਕੰਮ ਚੱਲ ਰਿਹਾ ਹੈ, ਵੀ ਖਾਦ ਪਾਉਣ ਦੀ ਵੀ ਇੱਕ ਸਾਨੂੰ ਲੋੜ ਨਹੀਂ ਹੈਗੀ, ਜਿਹੜੀ ਕਿ ਅਸੀਂ ਨਾਲ ਹੁੰਦੇ ਖਾਦ ਪਾਉਣੀ ਤੇ ਪਾਉਣ ਦੀ ਲੋੜ ਨਹੀਂ।
ਲੇਬਰ ਦੀ ਕਿੰਨੀ ਕੁ ਮੁਸ਼ਕਲ ਆ?
ਲੇਬਰ ਦੀ ਬਹੁਤ, ਕਿਉਂ ਲੇਬਰ ਦੀ ਮੁਸ਼ਕਲ ਤਾਂ ਇਹ ਹੈ ਨਾ ਜੀ, ਇੱਕ ਤਾਂ ਮੀਂਹ ਪੈ ਗਿਆ ਬਹੁਤ ਜ਼ਿਆਦਾ, ਮੀਂਹ ਨਾਲ ਸਾਰਿਆਂ ਦੀ ਸਾਰਿਆਂ ਦੀ ਇਕੱਠੀ ਜੀਰੀ ਹੋ ਗਈ।
ਕੀ ਪ੍ਰੋਬਲਮ ਕੀ
ਇੱਕ ਪਹਿਲਾਂ ਵੀਹ ਤਰੀਕ ਨੂੰ ਲਾਈਟ ਛੱਡਦੇ ਤੇ ਸਾਰੀ ਲੇਬਰ ਨੂੰ ਜਿਹੜੀ ਨੇ ਬਾਹਰੋਂ ਆਉਣਾ ਉਹ ਸਾਰੀ ਵੀਹ ਤਰੀਕ ਦੇ ਹਿਸਾਬ ਨਾਲ ਆਉਣਾ। ਐਤਕੀ ਕਰਤਾ, ਪਹਿਲਾਂ ਵੀ ਦਸ ਨੂੰ ਕਰਤਾ, ਇਸ ਕਰਕੇ ਹੀ ਥੋੜੀ ਲੇਬਰ ਦੀ ਪ੍ਰੋਬਲਮ। ਵੀਹ ਤਰੀਕ ਨੂੰ ਬਥੇਰੀ ਲੇਬਰ ਆ ਜੂ।
ਆਉਣ ਵਾਲੇ ਦਿਨਾਂ 'ਚ ਵੀ ਮੌਸਮ ਵਿਭਾਗ ਨੇ ਕਿਹਾ ਕਿ ਭਾਰੀ ਬਾਰਿਸ਼ ਪਊਗੀ, ਤਾਂ ਹੋਰ ਵੀ ਬੈਨੀਫਿਟ ਮਿਲਣਗੇ।
ਬਿਲਕੁਲ ਬੈਨੀਫਿਟ ਵੀ ਮਿਲ ਸਕਦਾ, ਨੁਕਸਾਨ ਵੀ ਹੋ ਸਕਦਾ। ਜਿਹੜੀ ਲੱਗੀ ਇਹਨੂੰ ਡੁੱਬ ਵੀ ਸਕਦਾ ਹੈ।
ਨੁਕਸਾਨ ਕੀ ਹੋ ਸਕਦਾ?
ਜੀਰੀ ਡੁੱਬ ਗਈ ਤੇ ਦੁਬਾਰਾ ਨਾ ਲਾਉਣੀ ਪੈ ਜੇ। ਜਿਹੜੀਆਂ ਲੱਗੀਆਂ ਹੋਈਆਂ ਨੇ ਡੁੱਬ ਵੀ ਸਕਦੀਆਂ ਨੇ, ਕਿਉਂ ਜੇ ਜ਼ਿਆਦਾ ਬਾਰਿਸ਼ ਆ, ਹੁਣ ਪਾਣੀ ਤਾਂ ਗਾਹਾਂ ਨਿਕਲ ਨਹੀਂ ਸਕਦਾ ਕਿਤੇ। ਇਹ ਇਹ ਗੱਲਬਾਤ ਆ।
ਰਾਤੀ ਬਾਰਿਸ਼ ਹੋਈ ਹੈ, ਕਿੰਨਾ ਕੁ ਫਾਇਦਾ ਮਿਲ ਰਿਹਾ?
ਬਾਰਿਸ਼ ਦਾ ਜੀ ਮਤਲਬ ਬਹੁਤ ਫਾਇਦਾ ਹੋ ਰਿਹਾ। ਬਾਰਿਸ਼ ਦੇ ਨਾਲ ਜੀਰੀ ਲੱਗ ਰਹੀ ਹੈ, ਜਿੰਨੇ ਲੱਗ ਰਹੇ ਆ। ਠੰਡ ਹੋ ਗਈ ਜੀ, ਗਰਮੀ ਬਹੁਤ ਪੈ ਰਹੀ ਸੀ ਤੇ ਬਾਰਿਸ਼ ਦੇ ਨਾਲ ਫਾਇਦਾ ਕੀ, ਮਤਲਬ ਜੀ ਜਿਵੇਂ ਹੁਣ ਗੁਰਚਰਨ ਨੇ ਕਿਹਾ ਸੀ, ਮਤਲਬ ਥੈਲੇ ਥੈਲੇ ਦਾ ਫਾਇਦਾ ਹੀ ਹੈ। ਜੋ ਡਾਲ ਲੱਗ ਗਿਆ ਜੀ, ਨਾਲ ਦੀ ਨਾਲ ਚੱਲ ਪੈਣਾ ਠੰਡ ਦੇ ਵਿੱਚ। ਹਾਂਜੀ, ਗਰਮੀ 'ਚ ਚੱਲਦਾ ਨਹੀਂ ਜੀ, ਡਾਲ ਸੁੱਕ ਕੇ ਚੱਲਦਾ।
ਨਹੀਂ, ਗਰਮੀ 'ਚ ਤਾਂ ਬਹੁਤ ਮੁਸ਼ਕਲ ਨਾਲ ਹੁੰਦਾ।
ਇਹਦੇ ਨਾਲ ਤਾਂ ਬਹੁਤ ਜ਼ਿਆਦਾ ਫਾਇਦਾ ਹੋ ਗਿਆ।
ਲੇਬਰ ਨੂੰ ਵੀ ਆਸਾਨੀ ਮਿਲੂਗੀ ਦਿਨਾਂ 'ਚ ਕੰਮ।
ਲੇਬਰ ਨੂੰ ਆਸਾਨੀ ਮਿਲੋ ਜੀ, ਠੰਡ ਹੈ, ਠੰਡ ਹੈ ਜੀ ਇੱਥੇ।
ਲੇਬਰ ਨੂੰ ਕੀ ਬੈਨੀਫਿਟ ਆ ਜਿਵੇਂ ਹੁਣ ਮੌਸਮ ਠੰਡਾ ਹੈ?
ਮੌਸਮ ਠੰਡਾ ਜੀ, ਇਹਨਾਂ ਦੇ ਜ਼ਿਆਦਾ ਮਤਲਬ ਕੰਮ ਹੋਈ ਜਾਂਦਾ ਜੀ। ਲੇਬਰ ਦਾ ਮਤਲਬ ਜ਼ਿਆਦਾ ਜੀਰੀ ਲਾਉਂਦੇ ਨੇ।
ਜੇ ਗਰਮੀ ਸੀਗੀ ਫਿਰ ਹੁਣ
ਗਰਮੀ ਇਹ ਘੱਟ ਚ ਨਿਆਲ ਤੇ ਭੱਜਦੇ ਤੇ ਸ਼ਾਮੇ ਭੱਜਦੇ ਤੇ ਜੀ, ਗਰਮੀ ਪਾਣੀ ਨੂੰ ਭੱਜਦੇ ਤੇ ਜੀ, ਹੁਣ ਕੋਈ ਪਾਣੀ ਨਹੀਂ, ਚੱਲੀ ਜਾਂਦੀ ਹੈ ਲੇਬਰ, ਠੰਡ ਹੈ।
ਹੋਰ ਕੀ ਵਰਦਾਨ ਸਾਬਤ ਆ ਜਿਹੜਾ ਮੀਂਹ ਆ?
ਮੀਂਹ ਤਾਂ ਜੀ ਐਂ ਆ ਵੀ ਮਤਲਬ ਫਾਇਦੇਮੰਦ ਹੈ ਜੀ ਜ਼ਮੀਂਦਾਰ। ਪਾਣੀ ਮਤਲਬ ਜੀ ਪਾਣੀ ਦਾ ਬਹੁਤ ਫਾਇਦਾ ਹੋ ਗਿਆ ਜੀ, ਬਚਤ ਹੋ ਗਈ ਜੀ।
ਪਾਣੀ ਦੀ ਬੱਚਤ ਹੋਈ।
ਕੋਈ ਟਿਊਬਵੈੱਲ ਨਹੀਂ ਚੱਲਦਾ ਇਸ ਟਾਈਮ।
ਲੇਬਰ ਦੀ ਵੀ ਕਮੀ ਕਿਤੇ ਨਾ ਕਿਤੇ ਹੈ।
ਲੇਬਰ ਦੀ ਕਮੀ ਹੈ ਜੀ। ਲੇਬਰ ਆਇਆ ਜੀ, ਪਹਿਲਾਂ ਤਾਂ ਪਿੱਛੋਂ ਲਾਉਂਦੇ ਤੇ ਬਾਅਦ ਚ, ਹੁਣ ਪਹਿਲਾਂ ਲੱਗ ਗਈ ਇਹ, ਤਾਂ ਕਮੀ ਆਈ ਹੈ। ਉਹ ਲੇਬਰ ਉਸੇ ਹਿਸਾਬ ਤੇ ਆਉਂਦੀ ਹੈ।
ਜਿਵੇਂ ਪਿਛਲੇ ਸਾਲ ਲੱਗੀ ਜੀ ਪਿੱਛੇ।
ਪਿਛਲੇ ਸਾਲ ਨਾਲੋਂ ਲੇਬਰ ਘਟੀ ਆ?
ਘਟੀ ਹੈ ਜੀ।
ਅੱਛਾ, ਉਹਦਾ ਮੁੱਖ ਕਾਰਨ ਕੀ ਆ?
ਮੁੱਖ ਕਾਰਨ ਇਹ ਨੇ ਕਿ ਤਾਂ ਇਹਨਾਂ ਨੇ ਡੇਟ ਪਹਿਲਾਂ ਦਿੱਤੀ ਤੇ ਉਹ ਬੈਠੇ ਨੇ ਉਸੇ ਤਰੀਕ ਤੇ ਜੀ, ਵੀ ਉਸ ਤਰੀਕ ਨੂੰ ਜਾਵਾਂਗੇ ਜਿਹਦੇ ਕੰਮ ਲੱਗਾਂਗੇ।